ਸਾਡਾ ਜੀ ਪੰਜਵੇਂ ਦਿਨ 'ਚ ਐਂਟਰ ਕਰ ਚੁੱਕਿਆ ਜੀ ਧਰਨਾ ਆਹ, ਪਰੰਤੂ ਅਜੇ ਵੀ ਸਰਕਾਰ ਵੱਲੋਂ ਪ੍ਰਿੰਸੀਪਲ ਇਨ ਪ੍ਰਿੰਸੀਪਲ ਸਾਡੀਆਂ ਮੰਗਾਂ ਮੰਨ ਲਈਆਂ ਗਈਆਂ ਨੇ, ਪਰੰਤੂ ਸਾਨੂੰ ਠੋਸ ਇੱਕ ਚਿੱਠੀ ਦੇ ਤੌਰ 'ਤੇ ਕੋਈ ਵੀ ਕੰਮ ਹੁੰਦਾ ਨਜ਼ਰ ਨਹੀਂ ਆ ਰਿਹਾ। ਸਾਡੀ ਸਰਕਾਰ ਨੂੰ ਮੰਗ ਹੈ ਕਿ ਉਹਨਾਂ ਵੱਲੋਂ ਜਾਰੀ ਨੋਟੀਫਿਕੇਸ਼ਨ ਕੀਤੀ ਜਾਵੇ ਅਤੇ ਇਹ ਜੋ ਸਾਡੀ ਮੇਨ ਮੰਗਾਂ ਨੇ, ਏ ਸੀ ਪੀ, ਸਾਡੀ ਤਰੱਕੀ ਜੋ ਰੋਕੀ ਹੋਈ ਉਹ ਬਹਾਲ ਕੀਤੀ ਜਾਵੇ ਅਤੇ ਹਸਪਤਾਲ ਦੀ ਸਿਕਿਉਰਿਟੀ 'ਤੇ ਇੱਕ ਪੁਖਤਾ ਪ੍ਰਬੰਧ ਕੀਤੇ ਜਾਣ, ਤਾਂ ਜੋ ਮਰੀਜ਼ਾਂ ਦਾ ਇਲਾਜ ਸਹੀ ਤਰੀਕੇ ਨਾਲ ਅਤੇ ਬਿਨਾਂ ਕਿਸੇ ਡਰ ਦੇ ਮਾਹੌਲ ਤੋਂ ਹੋ ਸਕੇ।
ਉਹ ਜਿਹੜੀ ਪ੍ਰਦਰਸ਼ਨ ਕਰਨਾ, ਅੱਜ ਕਿੰਨਵੇਂ ਦਿਨ ਧਰਨਾ ਜਾਰੀ ਹੈ?
ਅੱਜ ਫਿਫਥ ਡੇ ਹੈ ਜੀ, ਪੰਜਵਾਂ ਦਿਨ ਹੈ ਧਰਨੇ ਦਾ। ਅੱਜ ਜਿਹੜੀ ਅਸ- ਅਸੀਂ ਕਰ ਰਹੇ ਹਾਂ, ਫੇਜ਼ ਟੂ ਦੇ ਵਿੱਚ ਹੈ ਸਟ੍ਰਾਈਕ। ਇਹਦੇ ਵਿੱਚ ਅਸੀਂ ਓਪੀਡੀ ਸਰਵਿਸਿਜ਼ ਟੋਟਲ ਬੰਦ ਕੀਤੀਆਂ ਨੇ। ਮੈਡੀਕਲ ਐਗਜ਼ਾਮੀਨੇਸ਼ਨ ਐਕਸੈਪਟ ਪ੍ਰਿਜ਼ਨਰਸ ਜਿਹੜਾ ਉਹ ਬਿਲਕੁਲ ਬੰਦ ਹੈ ਪੂਰੇ ਸਟੇਟ ਦੇ ਵਿੱਚ। ਤੇ ਦੂਸਰਾ ਜਿਹੜਾ ਸਾਡਾ ਇਹ ਏਸੀਪੀ ਨੂੰ ਲੈ ਕੇ ਪਹਿਲੀ ਮੰਗ ਹੈ, ਦੂਸਰੀ ਜਿਹੜੀ ਸਿਕਿਉਰਿਟੀ ਦੀ ਮੰਗ ਹੈ। ਇਹ ਸਿਕਿਉਰਿਟੀ ਦੀ ਮੰਗ ਅਸੀਂ ਸਿਰਫ ਡਾਕਟਰਸ ਲਈ ਨਹੀਂ ਕਰ ਰਹੇ, ਪੈਰਾਮੈਡੀਕਲ ਸਟਾਫ ਜਿਹੜੇ ਵਾਰਡ ਅਟੈਂਡੈਂਟਸ ਨੇ ਨਾਲ ਮੇਲ ਫੀਮੇਲ ਨੇ, ਜੋ ਸਵੇਰ ਦੇ ਟਾਈਮ, ਦਿਨ ਅ, ਦੁਪਹਿਰ ਦੇ ਟਾਈਮ ਤੇ ਰਾਤ ਦੇ ਟਾਈਮ ਰਾਊਂਡ ਦਾ ਕਲੌਕ ਇੱਕ ਸਿਕਿਉਰਿਟੀ ਦੀ ਪ੍ਰੋਵੀਜ਼ਨ ਹੋਣੀ ਚਾਹੀਦੀ ਹੈ ਡਾਕਟਰਸ ਵਾਸਤੇ, ਤਾਂ ਕਿ ਅਸੀਂ ਆਪਣਾ ਸੁਚਾਰੂ ਢੰਗ ਨਾਲ ਪੇਸ਼ੈਂਟਸ ਜੋ ਪੇਸ਼ੈਂਟਸ ਦਾ ਇਲਾਜ ਹੈ, ਜੋ ਸਾਡਾ ਕੰਮ ਹੈ, ਅਸੀਂ ਉਹ ਕਰ ਸਕੀਏ।
ਕੀ ਹੋਏਗਾ?
ਬਸ ਅੱਜ ਸਾਡਾ ਪੰਜਵਾਂ ਦਿਨ ਹੈਗਾ ਜੀ ਸਟ੍ਰਾਈਕ ਦਾ। ਪਹਿਲੇ ਤਿੰਨ ਦਿਨ, ਜਿਵੇਂ ਕਿ ਸਾਡੇ ਨਾਲ ਦੇ ਡਾਕਟਰ ਸਾਹਿਬਾਨ ਨੇ ਦੱਸਿਆ ਕਿ ਤਿੰਨ ਘੰਟੇ ਸਟ੍ਰਾਈਕ ਕੀਤੀ ਗਈ ਸੀ। ਅੱਜ ਤੋਂ ਅਸੀਂ ਕੱਲ੍ਹ ਤੋਂ ਇਹ ਫੁੱਲ ਡੇ ਓਪੀਡੀ ਬੰਦ ਕੀਤੀ ਗਈ ਹੈ, ਐਮਰਜੈਂਸੀ ਸੇਵਾਵਾਂ ਚਾਲੂ ਹਨ ਅਤੇ ਐਮਸੀਐਚ ਸਰਵਿਸਿਜ਼ ਵੀ ਹਾਲੇ ਦੇ ਰਹੇ ਹਾਂ। ਬਾਕੀ ਇਸ ਤੋਂ ਬਾਅਦ ਜਿਵੇਂ ਸਾਡੀ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਅਤੇ ਵੱਡੇ ਜਿਹੜੇ ਅਧਿਕਾਰੀ ਨੇ ਜਿਵੇਂ ਡਿਸੀਜਨ ਲੈਣਗੇ, ਉਸ ਹਿਸਾਬ ਨਾਲ ਅਸੀਂ ਇਸ ਨੂੰ ਅੱਗੇ ਵਧਾਵਾਂਗੇ ਸਟ੍ਰਾਈਕ ਨੂੰ। ਫਿਲਹਾਲ ਪੰਦਰਾਂ ਤਰੀਕ ਤੱਕ ਸਿਰਫ ਓਪੀਡੀ ਸਰਵਿਸਿਜ਼, ਮੈਡੀਕਲ ਐਗਜ਼ਾਮੀਨੇਸ਼ਨ ਇਹ ਬੰਦ ਕੀਤੇ ਗਏ ਹਨ ਅਤੇ ਬਾਕੀ ਜਿਵੇਂ ਸਾਡੇ ਸੀਨੀਅਰਸ ਦਾ ਫੈਸਲਾ ਲਿੱਤਾ ਜਾਏਗਾ, ਇਹ ਸਟੇਟ ਲੈਵਲ ਦੇ ਉੱਤੇ ਸਾਰਿਆਂ 'ਤੇ ਲਾਗੂ ਹੋਏਗਾ।
ਪਿੰਡ ਕੁੰਬੜਾ ਵਾਲਾ। ਅਸੀਂ ਬਰਨਾਲੇ ਗਏ ਸੀ, ਮੇਰੇ ਭਾਈ ਦੀ ਘਰ ਵਾਲੀ ਦੀ ਉਹ ਡਿਲੀਵਰੀ ਹੋਣੀ ਸੀ ਤੇ ਉੱਥੇ ਵੀ ਡਾਕਟਰ ਨੇ ਹੜਤਾਲ ਕਾਰਨ ਬੜੀ ਸਾਨੂੰ ਦਿੱਕਤ ਆਈ। ਉਸ ਤੋਂ ਬਾਅਦ ਅਸੀਂ ਪਟਿ ਇੱਥੇ ਆਏ, ਧੂਰੀ ਆਏ, ਇੱਥੇ ਵੀ ਇਹੀ ਹਾਲ ਹੈ ਅਤੇ ਡਾਕਟਰਾਂ ਦੀ ਮੰਗਾਂ ਮੰਗੀਆਂ ਮੰਨੀਆਂ ਜਾਣ ਤਾਂ ਜੋ ਇਹ ਮਰੀਜ਼ਾਂ ਦੀ ਸਾਰਿਆਂ ਦੀ ਸਾਂਭ ਸੰਭਾਲ ਵਧੀਆ ਹੋ ਸਕੇ।
ਖੁਆਰੀ ਹੋ ਰਹੀ ਹੈ।
ਆ ਕੇ ਅਸੀਂ ਮੁੜ ਕੇ ਚਲੇ ਜਾਂਦੇ ਹਾਂ। ਡਾਕਟਰ ਕੇ ਦੇਖਤੀ ਹਾਂ, ਅੱਜ ਤਾਂ ਮਿਲਦਾ ਨਹੀਂ, ਨਾਲ ਖਰਚਾ ਲੱਗਦਾ, ਕਿਰਾਇਆ ਭਾੜਾ ਦੇ ਕੇ ਗਰੀਬ ਬੰਦੇ ਕੀ ਕਰੀਏ, ਕਿੱਥੋਂ ਦਵਾਈ ਲਈਏ? ਆਹੀ ਸਾਡੀ ਮੰਗ ਆ ਕਿ ਟਾਈਮ 'ਚ ਡਾਕਟਰ ਆਵੇ, ਦਵਾਈ ਇਲਾਜ ਕਰਾਵੇ ਸਹੀ ਵਕਤ 'ਚ, ਤਾਂ ਕਿ ਮਰੀਜ਼ ਠੀਕ ਠਾਕ ਰਹੇ, ਵਧੀਆ ਰਹੇ, ਧੂਰੀ ਵੱਲੋਂ ਬੱਲੇ ਬੱਲੇ ਹੋਵੇ ਹਸਪੀਟਲ ਕੇ।
ਅਤੇ ਜੋ ਪ੍ਰਾਈਵੇਟ ਜਿਹੜੇ ਹਸਪਤਾਲ ਆ, ਸਾਨੂੰ ਮਜਬੂਰਨ ਉਹ 'ਚ ਜਾਣਾ ਪੈਂਦਾ, ਇੰਨੀ ਸਾਡੀ ਗੁੰਜਾਇਸ਼ ਹੈ ਨਹੀਂ ਆ ਅਤੇ ਇਸ ਕਰਕੇ ਸਰਕਾਰੀ ਦੇ ਸਰਕਾਰ ਨੂੰ ਇਹੀ ਆਸ ਕਰਦੇ ਹਾਂ ਕਿ ਸਾਡੀਆਂ ਇਹ ਜੋ ਮੰਗਾਂ ਨੇ ਡਾਕਟਰ ਦੀਆਂ, ਇਹ ਪੂਰੀਆਂ ਕੀਤੀਆਂ ਜਾਣ ਤਾਂ ਜੋ ਸਾਨੂੰ ਵੀ ਸੁਵਿਧਾ ਵਧੀਆ ਮਿਲ ਸਕੇ।